ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬ ਨਿਊਜ਼, ਜਿੱਥੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਤੇ ਜ਼ਮੀਨੀ ਖਬਰਾਂ, ਉਹ ਵੀ ਸਭ ਤੋਂ ਤੇਜ਼ ਅਤੇ ਭਰੋਸੇਮੰਦ ਤਰੀਕੇ ਨਾਲ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਖਬਰਾਂ, ਖਾਸ ਤੌਰ ਤੇ ਤੁਹਾਡੇ ਲਈ। ਵੀਡੀਓ ਅੱਗੇ ਵਧਾਉਣ ਤੋਂ ਪਹਿਲਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਸਾਡੇ ਨਾਲ ਕਿਹੜੇ ਜ਼ਿਲ੍ਹੇ ਤੋਂ ਜੁੜੇ ਹੋਏ ਹੋ। ਮੌਸਮ ਵਿਭਾਗ ਵੱਲੋਂ ਹੋਈ ਵੱਡੀ ਭਵਿੱਖਬਾਣੀ, ਅੱਠ ਤੋਂ ਤੇਰਾਂ ਸਤੰਬਰ ਨੂੰ ਪੰਜਾਬ ਸਣੇ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਪਵੇਗਾ ਭਾਰੀ ਮੀਂਹ, ਰੈੱਡ ਅਲਰਟ ਜਾਰੀ। ਇਸ ਸਾਲ ਮੌਨਸੂਨ ਨੇ ਦੇਸ਼ ਭਰ ਵਿੱਚ ਤਾਕਤ ਨਾਲ ਦਸਤਕ ਦਿੱਤੀ ਹੈ। ਭਾਰੀ ਬਾਰਿਸ਼ ਕਾਰਨ ਕਈ ਰਾਜਾਂ ਵਿੱਚ ਹੜ੍ਹ ਅਤੇ ਤਬਾਹੀ ਦੀ ਸਥਿਤੀ ਹੈ। ਰਾਜਸਥਾਨ ਵਿੱਚ ਰੈੱਡ ਅਲਰਟ ਜਾਰੀ ਹੋਣ ਕਾਰਨ ਕਈ ਜ਼ਿਲ੍ਹਿਆਂ ਵਿੱਚ ਸਕੂਲ ਬੰਦ ਹਨ। ਪੰਜਾਬ ਵਿੱਚ ਹਾਲਾਤ ਗੰਭੀਰ ਹਨ, ਜਿੱਥੇ ਉੱਨੀ ਸੌ ਪਿੰਡ ਪਾਣੀ ਵਿੱਚ ਡੁੱਬ ਗਏ, ਲੱਖਾਂ ਲੋਕ ਪ੍ਰਭਾਵਿਤ ਹੋਏ ਅਤੇ ਫਸਲਾਂ ਨੁਕਸਾਨੀ ਹੋਈਆਂ। ਉੱਤਰਾਖੰਡ ਵਿੱਚ ਯੈਲੋ ਅਲਰਟ ਜਾਰੀ ਹੈ, ਜਦਕਿ ਬਿਹਾਰ, ਯੂਪੀ ਅਤੇ ਦਿੱਲੀ ਐਨਸੀਆਰ ਵਿੱਚ ਵੀ ਅਗਲੇ ਦਿਨ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਦੇਸ਼ ਭਰ ਦੇ ਲੋਕਾਂ ਨੇ ਕੀਤਾ ਰੈੱਡ ਮੂਨ ਦਾ ਦੀਦਾਰ। ਐਤਵਾਰ ਨੂੰ ਭਾਰਤ ਵਿੱਚ ਇੱਕ ਦੁਰਲੱਭ ਅਤੇ ਲੰਬਾ ਪੂਰਨ ਚੰਦਰ ਗ੍ਰਹਿਣ ਦੇਖਣ ਨੂੰ ਮਿਲਿਆ, ਜੋ ਬਿਆਸੀ ਮਿੰਟ ਤੱਕ ਚੱਲਿਆ। ਰਾਤ ਗਿਆਰਾਂ ਵੱਜ ਕੇ ਇੱਕ ਵਜੇ ਚੰਦਰਮਾ ਪੂਰੀ ਤਰ੍ਹਾਂ ਧਰਤੀ ਦੇ ਪਰਛਾਵੇਂ ਨਾਲ ਢੱਕ ਗਿਆ ਅਤੇ ਤਾਂਬੇ ਲਾਲ ਰੰਗ ਦਾ ਦਿਖਾਈ ਦਿੱਤਾ। ਬੈਂਗਲੁਰੂ, ਲੱਦਾਖ ਅਤੇ ਤਾਮਿਲਨਾਡੂ ਤੋਂ ਇਸ ਦਾ ਲਾਈਵ ਪ੍ਰਸਾਰਣ ਕੀਤਾ ਗਿਆ। ਹਾਲਾਂਕਿ ਕਈ ਇਲਾਕਿਆਂ ਵਿੱਚ ਬੱਦਲਾਂ ਕਾਰਨ ਦ੍ਰਿਸ਼ ਓਹਲੇ ਰਹੇ, ਪਰ ਵਿਸ਼ਵ ਪੱਧਰ ਤੇ ਲੋਕਾਂ ਨੇ ਆਨਲਾਈਨ ਆਨੰਦ ਲਿਆ। ਇਹ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਦੇਸ਼ ਭਰ ਵਿੱਚ ਦਿਖਾਈ ਦੇਣ ਵਾਲਾ ਪਹਿਲਾ ਪੂਰਨ ਚੰਦਰ ਗ੍ਰਹਿਣ ਸੀ। ਖਗੋਲ ਵਿਗਿਆਨੀਆਂ ਨੇ ਕਿਹਾ ਕਿ ਇਹ ਕੁਦਰਤੀ ਘਟਨਾ ਹੈ ਅਤੇ ਮਨੁੱਖਾਂ ਜਾਂ ਜਾਨਵਰਾਂ ਲਈ ਕੋਈ ਖ਼ਤਰਾ ਨਹੀਂ ਹੈ। ਤੇਲ ਫੈਕਟਰੀ ਵਿੱਚ ਵੱਡਾ ਹਾਦਸਾ, ਗੈਸ ਲੀਕ ਹੋਣ ਕਾਰਨ ਤਿੰਨ ਕਰਮਚਾਰੀਆਂ ਦੀ ਮੌਤ, ਕਈ ਹਸਪਤਾਲ ਵਿੱਚ ਦਾਖਲ। ਮੱਧ ਪ੍ਰਦੇਸ਼ ਦੇ ਇੰਦੌਰ ਨੇੜੇ ਪ੍ਰੀਤਮਪੁਰ ਉਦਯੋਗਿਕ ਖੇਤਰ ਵਿੱਚ ਇੱਕ ਤੇਲ ਕੰਪਨੀ ਵਿੱਚ ਗੈਸ ਲੀਕ ਕਾਰਨ ਵੱਡਾ ਹਾਦਸਾ ਵਾਪਰਿਆ। ਇਸ ਵਿੱਚ ਤਿੰਨ ਕਰਮਚਾਰੀਆਂ ਦੀ ਮੌਤ ਹੋ ਗਈ, ਜਦਕਿ ਕਈ ਗੰਭੀਰ ਹਨ। ਜ਼ਹਿਰੀਲੀ ਗੈਸ ਦੇ ਸੰਪਰਕ ਨਾਲ ਕਈ ਕਰਮਚਾਰੀ ਬੇਹੋਸ਼ ਹੋਏ, ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ। ਪ੍ਰਸ਼ਾਸਨ ਨੇ ਕੰਪਨੀ ਖਾਲੀ ਕਰਵਾ ਕੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਸ਼ੁਰੂਆਤੀ ਜਾਂਚ ਅਨੁਸਾਰ ਹਾਦਸੇ ਦਾ ਕਾਰਨ ਤਕਨੀਕੀ ਨੁਕਸ ਦੱਸਿਆ ਜਾ ਰਿਹਾ ਹੈ। ਪੰਜਾਬ ਵਿੱਚ ਆਏ ਹੜ੍ਹਾਂ ਨੂੰ ਦੇਖ ਦੁਖੀ ਹੋਈ ਰਾਧੇ ਮਾਂ, ਪੀੜਤਾਂ ਲਈ ਕੀਤੀ ਦੁਆ। ਭਾਰੀ ਬਾਰਿਸ਼ ਕਾਰਨ ਪੰਜਾਬ ਦੇ ਲਗਭਗ ਦੋ ਹਜ਼ਾਰ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਹਨ ਅਤੇ ਹਜ਼ਾਰਾਂ ਲੋਕ ਬੇਘਰ ਹੋ ਗਏ ਹਨ। ਇਸ ਮੁਸ਼ਕਲ ਘੜੀ ਵਿੱਚ ਕਈ ਕਲਾਕਾਰ ਤੇ ਖਿਡਾਰੀ ਮਦਦ ਲਈ ਅੱਗੇ ਆ ਰਹੇ ਹਨ। ਰਾਧੇ ਮਾਂ ਨੇ ਵੀ ਸੋਸ਼ਲ ਮੀਡੀਆ ਰਾਹੀਂ ਹੜ੍ਹ ਪੀੜਤਾਂ ਲਈ ਦੁਆ ਕੀਤੀ ਅਤੇ ਕਿਹਾ ਕਿ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਨ।
ਜ਼ੋਮੈਟੋ, ਸਵਿਗੀ ਤੋਂ ਖਾਣਾ ਆਰਡਰ ਕਰਨਾ ਪਵੇਗਾ ਮਹਿੰਗਾ। ਤਿਉਹਾਰਾਂ ਤੋਂ ਪਹਿਲਾਂ ਆਨਲਾਈਨ ਭੋਜਨ ਆਰਡਰ ਕਰਨਾ ਮਹਿੰਗਾ ਹੋ ਗਿਆ ਹੈ। ਜ਼ੋਮੈਟੋ, ਸਵਿਗੀ ਅਤੇ ਮੈਜਿਕ ਪਿਨ ਨੇ ਆਪਣੀਆਂ ਪਲੇਟਫਾਰਮ ਦੀਆਂ ਫੀਸਾਂ ਵਧਾ ਦਿੱਤੀਆਂ ਹਨ, ਜਦਕਿ ਬਾਈ ਸਤੰਬਰ ਤੋਂ ਡਿਲੀਵਰੀ ਚਾਰਜ 'ਤੇ ਅਠਾਰਾਂ ਪਰਸੈਂਟ ਜੀਐਸਟੀ ਵੀ ਲਾਗੂ ਹੋਵੇਗਾ। ਸਵਿਗੀ ਨੇ ਫੀਸ ਪੰਦਰਾਂ ਰੁਪਏ, ਜ਼ੋਮੈਟੋ ਨੇ ਬਾਰਾਂ ਪੁਆਇੰਟ ਪੰਜਾਹ ਰੁਪਏ ਅਤੇ ਮੈਜਿਕ ਪਿਨ ਨੇ ਦਸ ਰੁਪਏ ਕਰ ਦਿੱਤੀ ਹੈ। ਜੀਐਸਟੀ ਕਾਰਨ ਪ੍ਰਤੀ ਆਰਡਰ ਗਾਹਕਾਂ ਨੂੰ ਵਾਧੂ ਬੋਝ ਝੱਲਣਾ ਪਵੇਗਾ। ਮੈਜਿਕ ਪਿਨ ਨੇ ਕਿਹਾ ਕਿ ਉਸ ਦੀ ਫੀਸ ਸਭ ਤੋਂ ਘੱਟ ਹੈ ਤੇ ਜੀਐਸਟੀ ਬਦਲਾਅ ਦਾ ਗਾਹਕਾਂ 'ਤੇ ਅਸਰ ਨਹੀਂ ਪਵੇਗਾ। ਪੀਐਮ ਮੋਦੀ ਕਰਨਗੇ ਮਣੀਪੁਰ ਦਾ ਦੌਰਾ, ਰਾਜਪਾਲ ਨੇ ਉੱਚ ਅਧਿਕਾਰੀਆਂ ਅਤੇ ਭਾਜਪਾ ਵਿਧਾਇਕਾਂ ਨਾਲ ਕੀਤੀ ਚਰਚਾ। ਮਣੀਪੁਰ ਦੇ ਰਾਜਪਾਲ ਅਜੇ ਕੁਮਾਰ ਭੱਲਾ ਨੇ ਰਾਜ ਭਵਨ ਵਿੱਚ ਉੱਚ ਅਧਿਕਾਰੀਆਂ ਅਤੇ ਭਾਜਪਾ ਵਿਧਾਇਕਾਂ, ਜਿਨ੍ਹਾਂ ਵਿੱਚ ਸਾਬਕਾ ਮੁੱਖ ਮੰਤਰੀ ਐਨ ਬੀਰੇਨ ਸਿੰਘ ਵੀ ਸ਼ਾਮਲ ਸਨ, ਨਾਲ ਮੀਟਿੰਗ ਕੀਤੀ। ਇਹ ਮੀਟਿੰਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੰਭਾਵੀ ਮਣੀਪੁਰ ਦੌਰੇ ਤੋਂ ਪਹਿਲਾਂ ਮਹੱਤਵਪੂਰਨ ਮੰਨੀ ਜਾ ਰਹੀ ਹੈ। ਮਈ ਦੋ ਹਜ਼ਾਰ ਤੇਈ ਵਿੱਚ ਨਸਲੀ ਹਿੰਸਾ ਭੜਕਣ ਤੋਂ ਬਾਅਦ ਇਹ ਉਨ੍ਹਾਂ ਦਾ ਪਹਿਲਾ ਦੌਰਾ ਹੋ ਸਕਦਾ ਹੈ। ਹਿੰਸਾ ਵਿੱਚ ਹੁਣ ਤੱਕ ਦੋ ਸੌ ਸੱਠ ਤੋਂ ਵੱਧ ਮੌਤਾਂ ਹੋਈਆਂ ਅਤੇ ਹਜ਼ਾਰਾਂ ਲੋਕ ਬੇਘਰ ਹੋਏ ਹਨ। Off the record, Modi Trump ਦੇ ਹਮਲਾਵਰ ਰੁਖ਼ ਨਾਲ ਕਿਵੇਂ ਨਜਿੱਠ ਰਹੇ ਹਨ? ਟਰੰਪ ਵੱਲੋਂ ਪੰਜਾਹ percent tariff, H one B visa ਸਖ਼ਤ ਕਰਨ ਅਤੇ ਰੈਮਿਟੈਂਸ 'ਤੇ ਟੈਰਿਫ ਲਗਾਉਣ ਦੇ ਪ੍ਰਸਤਾਵਾਂ ਦੇ ਬਾਵਜੂਦ ਭਾਰਤ ਨੇ ਖੁੱਲ੍ਹੇ ਟਕਰਾਅ ਦੀ ਬਜਾਏ ਸ਼ਾਂਤ ਵਿਰੋਧ ਅਤੇ ਲੌਬਿੰਗ ਰਾਹੀਂ ਜਵਾਬ ਦਿੱਤਾ ਹੈ। ਮੋਦੀ ਸਰਕਾਰ ਦਾ ਧਿਆਨ ਗੱਲਬਾਤ ਜਾਰੀ ਰੱਖਣ, ਦਬਾਅ ਅੱਗੇ ਨਾ ਝੁਕਣ ਅਤੇ ਚੀਨ ਤੇ ਰੂਸ ਨਾਲ ਰਿਸ਼ਤੇ ਮਜ਼ਬੂਤ ਕਰਨ 'ਤੇ ਹੈ। ਟਰੰਪ ਦੇ ਸਖ਼ਤ ਰੁਖ਼ ਤੋਂ ਬਾਅਦ ਅਮਰੀਕਾ ਅੰਦਰ ਵੀ ਉਸ ਦੀ ਆਲੋਚਨਾ ਹੋਈ। ਹਾਲਾਂਕਿ ਅੰਤ ਵਿੱਚ ਟਰੰਪ ਨੇ ਭਾਰਤ-ਅਮਰੀਕਾ ਸੰਬੰਧਾਂ ਨੂੰ ਬੇਹੱਦ ਖਾਸ ਦੱਸਿਆ ਅਤੇ ਮੋਦੀ ਨੇ ਵੀ ਇਸ ਨੂੰ ਵਿਸ਼ਵ ਪੱਧਰੀ ਰਾਜਨੀਤਿਕ ਭਾਈਵਾਲੀ ਕਰਾਰ ਦਿੱਤਾ। ਗਰਭਵਤੀ ਗਾਂ ਦੇ ਢਿੱਡ ਵਿੱਚੋਂ ਨਿਕਲਿਆ ਅਠਾਈ ਕਿੱਲੋ ਪਲਾਸਟਿਕ ਅਤੇ ਇਕਤਾਲੀ ਕਿੱਲਾਂ, ਡਾਕਟਰ ਵੀ ਹੋਏ ਹੈਰਾਨ। ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਵਿੱਚ ਜ਼ੋਨਲ ਪਸ਼ੂ ਹਸਪਤਾਲ ਬਰਨੌ ਦੇ ਡਾਕਟਰਾਂ ਨੇ ਇੱਕ ਗਰਭਵਤੀ ਗਾਂ ਦੇ ਪੇਟ ਵਿੱਚੋਂ ਅਠਾਈ ਕਿੱਲੋ ਪਲਾਸਟਿਕ, ਕੱਪੜੇ, ਰੱਸੀਆਂ ਅਤੇ ਇਕਤਾਲੀ ਕਿੱਲਾਂ ਕੱਢ ਕੇ ਸਫਲ ਸਰਜਰੀ ਕੀਤੀ। ਗਾਂ ਨੂੰ ਖਾਣਾ-ਪੀਣਾ ਛੱਡਣ ਕਾਰਨ ਹਸਪਤਾਲ ਲਿਆਂਦਾ ਗਿਆ ਸੀ। ਸਰਜਰੀ ਤੋਂ ਬਾਅਦ ਉਸ ਦੀ ਸਿਹਤ ਦੀ ਸੱਤ ਦਿਨ ਤੱਕ ਨਿਗਰਾਨੀ ਕੀਤੀ ਜਾਵੇਗੀ। ਹਸਪਤਾਲ ਆਧੁਨਿਕ ਸਹੂਲਤਾਂ ਨਾਲ ਵੱਡੇ ਜਾਨਵਰਾਂ ਦੇ ਇਲਾਜ ਦਾ ਪ੍ਰਮੁੱਖ ਕੇਂਦਰ ਬਣ ਰਿਹਾ ਹੈ। ਅਧਿਕਾਰੀਆਂ ਨੇ ਲੋਕਾਂ ਨੂੰ ਪਲਾਸਟਿਕ ਅਤੇ ਧਾਤ ਦਾ ਕੂੜਾ ਖੁੱਲ੍ਹੇ ਵਿੱਚ ਨਾ ਸੁੱਟਣ ਦੀ ਅਪੀਲ ਕੀਤੀ ਹੈ।
ਸਪੋਰਟਸ ਕੋਟਾ ਧਾਰਕਾਂ ਲਈ ਰੇਲਵੇ ਵਿੱਚ ਨੌਕਰੀ ਪ੍ਰਾਪਤ ਕਰਨ ਦਾ ਸੁਨਹਿਰੀ ਮੌਕਾ। Rail coach factory R C F Kapurthala ਨੇ ਸਪੋਰਟਸ ਕੋਟੇ ਅਧੀਨ ਕੁੱਲ ਤੇਈ ਅਸਾਮੀਆਂ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਪੋਸਟਾਂ ਵਿੱਚ ਹਾਕੀ, ਫੁੱਟਬਾਲ, ਬਾਸਕਟਬਾਲ, ਐਥਲੈਟਿਕਸ, ਤੈਰਾਕੀ ਅਤੇ ਕੁਸ਼ਤੀ ਸ਼ਾਮਿਲ ਹਨ। ਅਪਲਾਈ ਕਰਨ ਦੀ ਆਖਰੀ ਤਾਰੀਖ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਹੈ। ਉਮੀਦਵਾਰ ਘੱਟੋ-ਘੱਟ ਦਸਵੀਂ ਪਾਸ ਜਾਂ I T I national apprenticeship certificate ਹੋਣਾ ਚਾਹੀਦਾ ਹੈ। ਅਪਲਾਈ ਕਰਨ ਲਈ ਅਧਿਕਾਰਕ ਵੈੱਬਸਾਈਟ ਦੀ ਵਰਤੋਂ ਕੀਤੀ ਜਾ ਸਕਦੀ ਹੈ।